ਲੁਧਿਆਣੇ ਗਲਾਡਾ ਦਫ਼ਤਰ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹੈ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ। ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ ਤਾਂ ਪਰਮਹੰਸ ਸਿੰਘ ਬੰਟੀ ਰੋਮਾਣਾ ਵੀ ਇੱਥੇ ਪਹੁੰਚੇ ਨੇ, ਤਮਾਮ ਲੀਡਰਸ਼ਿਪ ਨਜ਼ਰ ਆ ਰਹੀ ਆ। ਸਰ, ਅੱਜ ਪ੍ਰੋਟੈਸਟ ਕਰ ਰਹੇ ਹੋ ਜੀ ਗਲਾਡਾ ਦਫ਼ਤਰ ਦੇ ਬਾਹਰ, ਪਹਿਲਾਂ ਤਾਂ ਇਹੀ ਕਾਰਨ ਜਾਨਣਾ ਚਾਹੂੰਗਾ, ਕਿਉਂ ਅੱਜ ਜਿਹੜਾ ਐਡਾ ਵੱਡਾ ਇਕੱਠ ਸੱਦਣ ਦੀ ਲੋੜ ਪੈ ਗਈ?
ਜੋ ਅੱਜ ਦਾ ਮੁੱਦਾ ਹੈ, ਜਿਹੜੀ 24-25 ਹਜ਼ਾਰ ਏਕੜ ਤਕਰੀਬਨ ਇਸ ਇਲਾਕੇ ਦੀ ਅਕਵਾਇਰ ਕਰਨ ਨੂੰ ਫਿਰਦੀ ਹੈ, ਐਂਡ ਅਕਵਾਇਰ ਕਾਹਦੇ ਵਾਸਤੇ? ਪੈਸੇ ਬਣਾਉਣ ਵਾਸਤੇ। ਬੜੀ ਵੱਡੀ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਕਿ 1-1 ਕਰੋੜ ਰੁਪਈਆ ਦਿਓ ਤੇ ਆਪਦੀ ਪਰ ਏਕੜ ਤੇ ਆਪਦੀ ਜ਼ਮੀਨ ਕਢਾ ਲਓ ਵਿੱਚੋਂ। ਸੋ ਇਹ ਜੰਗ ਜਿਹੜੀ ਹੈ, ਪੰਜਾਬ ਨੂੰ ਬਚਾਉਣ ਦੀ ਜੰਗ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ ਹੈ। ਹਰ ਪੱਖੋਂ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ, ਚਾਹੇ ਪੰਜਾਬ ਦੇ ਨੌਜਵਾਨਾਂ ਦੀਆਂ ਨੌਕਰੀਆਂ ਖੋਹ ਕੇ, ਚਾਹੇ ਪੰਜਾਬ ਦੇ ਵਪਾਰ ਹੈ ਜਿਹੜੇ ਉਹਨਾਂ ਨੂੰ ਮਾਰਨ ਦੀ ਗੈਂਗਸਟਰਿਜ਼ਮ ਰਾਹੀਂ, ਐਕਸਟੋਰਸ਼ਨ ਰਾਹੀਂ ਇਹ ਸਾਰਾ ਕੁਝ ਚੱਲ ਰਿਹਾ।
ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ
ਸੋ ਬੜੀ ਵੱਡੀ ਲੜਾਈ ਪੰਜਾਬ ਦੇ ਲੋਕਾਂ ਨੇ ਲੜਨੀ ਹੈ।
ਐਸਆਰ ਕਲੇਰ ਸਾਹਿਬ ਜਗਰਾਉਂ ਤੋਂ, ਸਰਦਾਰ ਸੁੰਦਰ ਸਿੰਘ ਜੀ ਚੰਦੀ ਸਾਹਿਬ, ਬੀਕੇ ਕਾਂਗ ਸਾਹਿਬ, ਜਤਿੰਦਰ ਸਿੰਘ ਖਾਲਸਾ ਜੀ, ਪਵਨ ਗਿੱਲ ਜੀ,
ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਇਸ ਜੰਗ ਦੇ ਵਿੱਚ ਲੋਕਾਂ ਨੂੰ ਅੱਜ ਸਾਥ ਲੈਣ ਵਾਸਤੇ ਅੱਗੇ ਹੋ ਕੇ, ਪ੍ਰਧਾਨ ਸਾਹਿਬ ਜਿਵੇਂ ਹੁਣ ਜ਼ਿਕਰ ਕਰ ਰਹੇ ਆ ਕਿ ਅੱਗੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਜੰਗ ਲੜਾਂਗੇ।
ਜਸਵਿੰਦਰ ਘੁੰਮਣ ਜੀ, ਐਚਐਸ ਲਾਲੀਆ ਜੀ, ਬੀਬੀ ਸੁਖਵਿੰਦਰ ਕੌਰ ਜੀ, ਗੁਰਪ੍ਰੀਤ ਕੌਰ ਸੁਰੀਆ ਜੀ।
ਜੀ, ਪਰ ਇੱਕ ਪਾਸੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜਿਹੜੀ ਲੈਂਡ ਐਕਵਾਇਰ ਕੀਤੀ ਜਾਣੀ ਆ, ਉਹ ਕਿਸਾਨ ਦੀ ਸਹਿਮਤੀ ਨਾਲ ਹੋਣੀ ਆ। ਜੇਕਰ ਕਿਸਾਨ ਚਾਹੇਗਾ ਤਾਂ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਏਗੀ, ਬਿਨਾਂ ਸਹਿਮਤੀ ਤੋਂ ਨਹੀਂ ਹੋਣੀ ਕਹਿੰਦੇ।
ਤੇ ਪਹਿਲਾਂ ਸਹਿਮਤੀ ਕਰ ਲੈਂਦੇ ਤੇ ਫੇਰ ਨੋਟਿਸ ਕੱਢ ਦਿੰਦੇ। ਇਹੀ ਗੱਲ ਮੈਂ ਕਹਿ ਰਿਹਾ ਨਾ ਜੀ, ਬਿਨਾਂ ਸਹਿਮਤੀ ਲਿੱਤੇ ਜਿਹੜੇ ਨੋਟਿਸ ਕੱਢੇ ਆ, ਇਹ ਕਰਪਸ਼ਨ ਦਾ ਇੱਕ ਬੜਾ ਵੱਡਾ ਧੰਦਾ ਹੈ। ਬੈਕ ਡੇਟ 'ਚ ਲੋਕਾਂ ਤੋਂ ਐਪਲੀਕੇਸ਼ਨਾਂ ਲੈ ਕੇ 1-1 ਕਰੋੜ ਰੁਪਈਆ ਪਰ ਏਕੜ ਲੈ ਕੇ ਜ਼ਮੀਨਾਂ ਕੱਢੀਆਂ ਜਾ ਰਹੀਆਂ। ਜੇ ਲੋਕਾਂ ਦੀ ਸਹਿਮਤੀ ਹੁੰਦੀ ਤਾਂ ਅੱਜ ਐਡਾ ਵੱਡਾ ਇਕੱਠ ਇੱਥੇ ਕਾਹਨੂੰ ਹੋਣਾ ਸੀ?
ਹੁਣ ਸਾਹਿਬ
ਲੋਕਾਂ ਦੀ ਸਹਿਮਤੀ ਹੁੰਦੀ ਤਾਂ ਉਦੋਂ ਦਾ ਹਾਹਾਕਾਰ ਕਾਹਦੇ ਵਾਸਤੇ ਮਚਣੀ ਸੀ?
ਬੇਨਤੀ ਕਰਦਾ ਕਿ ਬਹੁਤ ਸਾਰੇ
ਇਹ ਵੀ ਗੱਲ ਆਖੀ ਜਾ ਰਹੀ ਹੈ, ਕਹਿੰਦੇ ਵਿਰੋਧੀ ਪਾਰਟੀਆਂ ਕੋਲ ਇੱਕ ਤਾਂ ਕੋਈ ਮੁੱਦਾ ਨਹੀਂ ਹੈ, ਨੰਬਰ 2 ਤੇ ਕਹਿੰਦੇ ਜਿਹੜੀਆਂ ਨਜਾਇਜ਼ ਕਲੋਨੀਆਂ ਨੂੰ ਠੱਲ ਪੈਣੀ ਆ, ਉਹ ਵੀ ਕਹਿੰਦੇ ਬਰਦਾਸ਼ਤ ਨਹੀਂ ਹੋ ਰਹੀ ਆ, ਤਾਂ ਕਹਿੰਦੇ ਪ੍ਰਦਰਸ਼ਨ ਹੋ ਰਿਹਾ।
ਸੀਨੀਅਰ ਆਗੂ ਸਾਹਿਬਾਨ ਬੈਠੇ ਆ, ਸਰਦਾਰ ਮਹੇਸ਼ ਸ਼ੰਕਰ ਸਿੰਘ ਜੀ ਗਰੇਵਾਲ ਸਾਹਿਬ, ਸਰਦਾਰ ਸਰਬਜੀਤ ਸਿੰਘ ਜੀ ਢਿੱਲੋਂ ਸਾਹਿਬ
ਇਹ ਮੁੱਦਾ ਨਹੀਂ ਹੈ। 24,000 ਏਕੜ ਤੁਸੀਂ ਵਾਹੀਯੋਗ ਜ਼ਮੀਨ ਕਿਸਾਨ ਦੀ ਖੋਹ ਕੇ ਉਹਨੂੰ ਬੇਘਰ ਕਰ ਦਿਓਗੇ।
ਤੇ ਬਾਕੀ ਵੀ ਲੁਧਿਆਣੇ ਦੇ ਵੀ ਤੇ ਬਾਹਰ ਦੇ ਵੀ ਹੋਰ ਵੀ ਕਾਫੀ ਸੀਨੀਅਰ ਲੀਡਰਸ਼ਿਪ ਬੈਠੀ ਹੈ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਪਲਾਟ ਦੇਵਾਂਗੇ, ਪਲਾਟ ਤਾਂ ਮਿਲੂ 40 ਸਾਲਾਂ ਨੂੰ। 24,000 ਏਕੜ ਕੀ ਇੱਕ ਦਿਨ ਚ ਡਿਵੈਲਪ ਹੋ ਜਾਣੀ ਹੈ?
ਪਰ ਮੈਨੂੰ ਹੁਕਮ ਹੋਇਆ ਕਿਉਂਕਿ ਗਰਮੀ ਜ਼ਿਆਦਾ
ਕਿੰਨੀਆਂ ਸਰਕਾਰ ਦੀਆਂ ਸਟੇਟਾਂ ਪਿਛਲੇ 20-20 ਸਾਲ ਤੋਂ ਅਕਵਾਇਰ ਹੋਈਆਂ ਵੀ ਅਜੇ ਤੱਕ ਡਿਵੈਲਪ ਨਹੀਂ ਹੋਈਆਂ।
ਤੇ ਸਮਾਂ ਵੀ ਕਾਫੀ ਹੋ ਗਿਆ, ਬਹੁਤ ਸਾਰੇ ਵੀਰ 10 ਵਜੇ ਦੇ ਪੂਰੇ ਸਮੇਂ ਤੇ ਆ ਕੇ ਇੱਥੇ ਬੈਠੇ ਆ।
ਕਿੱਥੇ ਜਾਊਗਾ ਕਿਸਾਨ? ਕੀ ਭੁੱਖਾ ਮਰੂਗਾ? ਕਾਮਾ ਕਿੱਥੇ ਜਾਊਗਾ? ਕਿਸਾਨ ਕਿੱਥੇ ਜਾਊਗਾ? ਕਿਸਾਨਾਂ ਦੇ ਘਰ ਜਾਣਗੇ ਵਿੱਚ, ਕਿਸਾਨਾਂ ਦੇ ਡੰਗਰ ਪਸ਼ੂ ਵਿੱਚ ਜਾਣੇ ਆ, ਤੇ ਫਿਰ ਕਿਸਾਨ ਜਾਵੇ ਕਿੱਥੇ ਜੀ?
ਇਸ ਕਰਕੇ ਥੋੜਾ ਜਿਹਾ ਬੁਲਾਰਿਆਂ ਦੀ ਗਿਣਤੀ ਦੇ ਵਿੱਚ ਜਿਹੜਾ ਉਹ ਕੱਟ ਲੱਗਿਆ।
ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਐਕਵਾਇਰ ਕਰਕੇ ਉਹਨੂੰ ਵੱਧ ਵੱਧ ਮੁੱਲ ਦੇਵਾਂਗੇ।
ਤੇ ਹੁਣ ਮੈਂ ਸਰਦਾਰ ਸਾਹਿਬ ਬੇਨਤੀ ਕਰਾਂਗਾ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ
ਜੇ ਇੰਨੀ ਤੁਹਾਡੀ ਸਕੀਮ ਵਧੀਆ ਹੁੰਦੀ ਤੇ ਕਿਸਾਨ ਉਹਦੇ ਵਿਰੋਧ ਕਿਉਂ ਕਰਦੇ ਜੀ?
ਕਿ ਉਹ ਆ ਕੇ ਤੁਹਾਨੂੰ ਸੰਬੋਧਨ ਕਰਨ।
ਲੱਗਦਾ ਤੁਹਾਡੇ ਇਸ ਪ੍ਰੋਟੈਸਟ ਦੇ ਨਾਲ ਕੋਈ ਅਸਰ ਪਏਗਾ ਕਿ ਜਿਹੜੀ ਪਾਲਿਸੀ ਰੱਦ ਕਰਾਉਣ ਦੀ ਗੱਲ ਹੋ ਰਹੀ ਆ, ਉਹਦਾ ਕੋਈ ਅਸਰ ਦੇਖਣ ਨੂੰ ਮਿਲੇਗਾ?
ਉਹਨਾਂ ਤੋਂ ਬਾਅਦ ਸਾਡੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਉਹ ਤੁਹਾਨੂੰ ਸੰਬੋਧਨ ਕਰਨਗੇ।
ਇਹ ਪ੍ਰੋਟੈਸਟ ਇੱਕ ਆਗਾਜ਼ ਹੈ। ਲੜਾਈ ਜਿੱਥੋਂ ਤੱਕ ਲੜਨੀ ਪਈ ਲ.ੜਾਂਗੇ, ਜਿਸ ਤਰ੍ਹਾਂ ਦੀ ਲੜਾਈ ਲੜਨੀ ਪਈ, ਸੜਕਾਂ ਤੇ ਆ ਕੇ, ਸਿਆਸੀ ਤੌਰ ਤੇ, ਕਾਨੂੰਨੀ ਲੜਾਈ ਲੜਨੀ ਪਈ, ਸ਼੍ਰੋਮਣੀ ਅਕਾਲੀ ਦਲ ਹਰ ਤਰ੍ਹਾਂ ਦੀ ਲੜਾਈ ਲੜੇਗਾ।
ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ।
ਕਾਨੂੰਨੀ ਲੜਾਈ ਦਾ ਤੁਸੀਂ ਜ਼ਿਕਰ ਕੀਤਾ ਜੀ, ਇਸ ਦੇ ਨਾਲ ਨਾਲ ਅਦਾਲਤ ਦਾ ਰੁਖ ਵੀ ਕੀਤਾ ਜਾ ਰਿਹਾ ਕੋਈ?
ਮੈਂ ਤੁਹਾਨੂੰ ਕਲੀਅਰ ਹੀ ਕਰਤਾ ਜੀ, ਇਸ ਜ਼ਮੀਨ ਨੂੰ ਬਚਾਉਣ ਵਾਸਤੇ ਇੰਚ ਨਹੀਂ ਜਾਣ ਦੇਵਾਂਗੇ। ਜਿਸ ਤਰ੍ਹਾਂ ਦੀ ਲੜਾਈ ਲੜਨੀ ਪਈ, ਚਾਹੇ ਅਦਾਲਤਾਂ 'ਚ ਲੜਨੀ ਪਈ, ਚਾਹੇ ਲੋਕਾਂ 'ਚ ਜਾ ਕੇ ਲੜਨੀ ਪਈ, ਹਰ ਤਰ੍ਹਾਂ ਤੇ ਜਾ ਕੇ ਲੜਾਂਗੇ।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਪਰਮਵੰਤ ਸਿੰਘ ਬੰਟੀ ਰੋਮਾਣਾ ਨੇ ਦੱਸ ਦਈਏ ਕਿ ਲੁਧਿਆਣਾ ਪਹੁੰਚੇ ਨੇ, ਪ੍ਰੋਟੈਸਟ ਜਿਹੜਾ ਇੱਥੇ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਸੁਖਬੀਰ ਸਿੰਘ ਬਾਦਲ ਉਧਰ ਪਹੁੰਚ ਚੁੱਕੇ ਨੇ, ਤਮਾਮ ਲੀਡਰਸ਼ਿਪ ਨਜ਼ਰ ਆ ਰਹੀ ਆ, ਵਰਕਰ ਨਜ਼ਰ ਆ ਰਹੇ ਆ। ਤਾਂ ਅਹਿਮ ਤਸਵੀਰਾਂ ਲੁਧਿਆਣੇ ਤੋਂ ਸਾਂਝੀਆਂ ਕਰ ਰਹੇ ਆ ਤੁਹਾਡੇ ਨਾਲ, ਜਿੱਥੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਜਿਹੜਾ ਅਕਾਲੀ ਦਲ ਦੇ ਵੱਲੋਂ ਕੀਤਾ ਜਾ ਰਿਹਾ। ਲੁਧਿਆਣੇ ਗਲਾਡਾ ਦਫ਼ਤਰ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ। ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ, ਤਾਂ ਪਰਮਹੰਸ ਸਿੰਘ ਬੰਟੀ ਰੋਮਾਣਾ ਵੀ ਇੱਥੇ ਪਹੁੰਚੇ ਨੇ, ਤਮਾਮ ਲੀਡਰਸ਼ਿਪ ਨਜ਼ਰ ਆ ਰਹੀ ਆ। ਸਰ, ਅੱਜ ਪ੍ਰੋਟੈਸਟ ਕਰ ਰਹੇ ਹੋ ਜੀ ਗਲਾਡਾ ਦਫ਼ਤਰ ਦੇ ਬਾਹਰ, ਪਹਿਲਾਂ ਤਾਂ ਇਹੀ ਕਾਰਨ ਜਾਨਣਾ ਚਾਹੂੰਗਾ, ਕਿਉਂ ਅੱਜ ਜਿਹੜਾ ਐਡਾ ਵੱਡਾ ਇਕੱਠ ਸੱਦਣ ਦੀ ਲੋੜ ਪੈ ਗਈ?
ਜੋ ਅੱਜ ਦਾ ਮੁੱਦਾ ਹੈ, ਜਿਹੜੀ 24-25 ਹਜ਼ਾਰ ਏਕੜ ਤਕਰੀਬਨ ਇਸ ਇਲਾਕੇ ਦੀ ਅਕਵਾਇਰ ਕਰਨ ਨੂੰ ਫਿਰਦੀ ਹੈ, ਐਂਡ ਅਕਵਾਇਰ ਕਾਹਦੇ ਵਾਸਤੇ? ਪੈਸੇ ਬਣਾਉਣ ਵਾਸਤੇ। ਬੜੀ ਵੱਡੀ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਕਿ 1-1 ਕਰੋੜ ਰੁਪਈਆ ਦਿਓ ਤੇ ਆਪਦੀ ਪਰ ਏਕੜ ਤੇ ਆਪਦੀ ਜ਼ਮੀਨ ਕਢਾ ਲਓ ਵਿੱਚੋਂ। ਸੋ ਇਹ ਜੰਗ ਜਿਹੜੀ ਹੈ, ਪੰਜਾਬ ਨੂੰ ਬਚਾਉਣ ਦੀ ਜੰਗ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ। ਹਰ ਪੱਖੋਂ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ, ਚਾਹੇ ਪੰਜਾਬ ਦੇ ਨੌਜਵਾਨਾਂ ਦੀਆਂ ਨੌਕਰੀਆਂ ਖੋਹ ਕੇ, ਚਾਹੇ ਪੰਜਾਬ ਦੇ ਵਪਾਰ ਹੈ ਜਿਹੜੇ ਉਹਨਾਂ ਨੂੰ ਮਾਰਨ ਦੀ ਗੈਂਗਸਟਰਿਜ਼ਮ ਰਾਹੀਂ, ਐਕਸਟੋਰਸ਼ਨ ਰਾਹੀਂ ਇਹ ਸਾਰਾ ਕੁਝ ਚੱਲ ਰਿਹਾ। ਸੋ ਬੜੀ ਵੱਡੀ ਲੜਾਈ ਪੰਜਾਬ ਦੇ ਲੋਕਾਂ ਨੇ ਲੜਨੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਇਸ ਜੰਗ ਦੇ ਵਿੱਚ ਲੋਕਾਂ ਨੂੰ ਅੱਜ ਸਾਥ ਲੈਣ ਵਾਸਤੇ ਅੱਗੇ ਹੋ ਕੇ, ਪ੍ਰਧਾਨ ਸਾਹਿਬ ਜਿਵੇਂ ਹੁਣ ਜ਼ਿਕਰ ਕਰ ਰਹੇ ਆ ਕਿ ਅੱਗੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਜੰਗ ਲੜਾਂਗੇ।
ਜੀ, ਪਰ ਇੱਕ ਪਾਸੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜਿਹੜੀ ਲੈਂਡ ਐਕਵਾਇਰ ਕੀਤੀ ਜਾਣੀ ਆ, ਉਹ ਕਿਸਾਨ ਦੀ ਸਹਿਮਤੀ ਨਾਲ ਹੋਣੀ ਹੈ। ਜੇਕਰ ਕਿਸਾਨ ਚਾਹੇਗਾ ਤਾਂ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਏਗੀ, ਬਿਨਾਂ ਸਹਿਮਤੀ ਤੋਂ ਨਹੀਂ ਹੋਣੀ ਕਹਿੰਦੇ।
ਤੇ ਪਹਿਲਾਂ ਸਹਿਮਤੀ ਕਰ ਲੈਂਦੇ ਤੇ ਫੇਰ ਨੋਟਿਸ ਕੱਢ ਦਿੰਦੇ। ਇਹੀ ਗੱਲ ਮੈਂ ਕਹਿ ਰਿਹਾ ਨਾ ਜੀ, ਬਿਨਾਂ ਸਹਿਮਤੀ ਲਿੱਤੇ ਜਿਹੜੇ ਨੋਟਿਸ ਕੱਢੇ ਆ, ਇਹ ਕਰਪਸ਼ਨ ਦਾ ਇੱਕ ਬੜਾ ਵੱਡਾ ਧੰਦਾ ਹੈ। ਬੈਕ ਡੇਟ 'ਚ ਲੋਕਾਂ ਤੋਂ ਐਪਲੀਕੇਸ਼ਨਾਂ ਲੈ ਕੇ 1-1 ਕਰੋੜ ਰੁਪਈਆ ਪਰ ਏਕੜ ਲੈ ਕੇ ਜ਼ਮੀਨਾਂ ਕੱਢੀਆਂ ਜਾ ਰਹੀਆਂ। ਜੇ ਲੋਕਾਂ ਦੀ ਸਹਿਮਤੀ ਹੁੰਦੀ ਤਾਂ ਅੱਜ ਐਡਾ ਵੱਡਾ ਇਕੱਠ ਇੱਥੇ ਕਾਹਨੂੰ ਹੋਣਾ ਸੀ? ਲੋਕਾਂ ਦੀ ਸਹਿਮਤੀ ਹੁੰਦੀ ਤਾਂ ਉਦੋਂ ਦਾ ਹਾਹਾਕਾਰ ਕਾਹਦੇ ਵਾਸਤੇ ਮਚਣੀ ਸੀ?
ਇਹ ਵੀ ਗੱਲ ਆਖੀ ਜਾ ਰਹੀ ਹੈ, ਕਹਿੰਦੇ ਵਿਰੋਧੀ ਪਾਰਟੀਆਂ ਕੋਲ ਇੱਕ ਤਾਂ ਕੋਈ ਮੁੱਦਾ ਨਹੀਂ ਹੈ, ਨੰਬਰ 2 ਤੇ ਕਹਿੰਦੇ ਜਿਹੜੀਆਂ ਨਜਾਇਜ਼ ਕਲੋਨੀਆਂ ਨੂੰ ਠੱਲ ਪੈਣੀ ਆ, ਉਹ ਵੀ ਕਹਿੰਦੇ ਬਰਦਾਸ਼ਤ ਨਹੀਂ ਹੋ ਰਹੀ ਹੈ, ਤਾਂ ਕਹਿੰਦੇ ਪ੍ਰਦਰਸ਼ਨ ਹੋ ਰਿਹਾ।
ਇਹ ਮੁੱਦਾ ਨਹੀਂ ਹੈ। 24,000 ਏਕੜ ਤੁਸੀਂ ਵਾਹੀਯੋਗ ਜ਼ਮੀਨ ਕਿਸਾਨ ਦੀ ਖੋਹ ਕੇ ਉਹਨੂੰ ਬੇਘਰ ਕਰ ਦਿਓਗੇ। ਤੁਸੀਂ ਕਹਿ ਰਹੇ ਹੋ ਕਿ ਅਸੀਂ ਪਲਾਟ ਦੇਵਾਂਗੇ, ਪਲਾਟ ਤਾਂ ਮਿਲੂ 40 ਸਾਲਾਂ ਨੂੰ। 24,000 ਏਕੜ ਕੀ ਇੱਕ ਦਿਨ ਚ ਡਿਵੈਲਪ ਹੋ ਜਾਣੀ ਹੈ? ਕਿੰਨੀਆਂ ਸਰਕਾਰ ਦੀਆਂ ਸਟੇਟਾਂ ਪਿਛਲੇ 20-20 ਸਾਲ ਤੋਂ ਅਕਵਾਇਰ ਹੋਈਆਂ ਵੀ ਅਜੇ ਤੱਕ ਡਿਵੈਲਪ ਨਹੀਂ ਹੋਈਆਂ। ਕਿੱਥੇ ਜਾਊਗਾ ਕਿਸਾਨ? ਕੀ ਭੁੱਖਾ ਮਰੂਗਾ? ਕਾਮਾ ਕਿੱਥੇ ਜਾਊਗਾ? ਕਿਸਾਨ ਕਿੱਥੇ ਜਾਊਗਾ? ਕਿਸਾਨਾਂ ਦੇ ਘਰ ਜਾਣਗੇ ਵਿੱਚ, ਕਿਸਾਨਾਂ ਦੇ ਡੰਗਰ ਪਸ਼ੂ ਵਿੱਚ ਜਾਣੇ ਆ।
ਤੇ ਫਿਰ ਕਿਸਾਨ ਜਾਵੇ ਕਿੱਥੇ ਜੀ? ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਐਕਵਾਇਰ ਕਰਕੇ ਉਹਨੂੰ ਵੱਧ ਵੱਧ ਮੁੱਲ ਦੇਵਾਂਗੇ। ਜੇ ਇੰਨੀ ਤੁਹਾਡੀ ਸਕੀਮ ਵਧੀਆ ਹੁੰਦੀ ਤੇ ਕਿਸਾਨ ਉਹਦੇ ਵਿਰੋਧ ਕਿਉਂ ਕਰਦੇ ਜੀ?
ਲੱਗਦਾ ਤੁਹਾਡੇ ਇਸ ਪ੍ਰੋਟੈਸਟ ਦੇ ਨਾਲ ਕੋਈ ਅਸਰ ਪਏਗਾ? ਜਿਹੜੀ ਪਾਲਿਸੀ ਰੱਦ ਕਰਾਉਣ ਦੀ ਗੱਲ ਹੋ ਰਹੀ ਆ, ਉਹਦਾ ਕੋਈ ਅਸਰ ਦੇਖਣ ਨੂੰ ਮਿਲੇਗਾ?
ਇਹ ਪ੍ਰੋਟੈਸਟ ਇੱਕ ਆਗਾਜ਼ ਹੈ। ਲੜਾਈ ਜਿੱਥੋਂ ਤੱਕ ਲੜਨੀ ਪਈ ਲ.ੜ.ਾਂਗੇ, ਜਿਸ ਤਰ੍ਹਾਂ ਦੀ ਲੜਾਈ ਲੜਨੀ ਪਈ, ਸੜਕਾਂ ਤੇ ਆ ਕੇ, ਸਿਆਸੀ ਤੌਰ ਤੇ, ਕਾਨੂੰਨੀ ਲੜਾਈ ਲੜਨੀ ਪਈ, ਸ਼੍ਰੋਮਣੀ ਅਕਾਲੀ ਦਲ ਹਰ ਤਰ੍ਹਾਂ ਦੀ ਲੜਾਈ ਲੜੇਗਾ।
ਕਾਨੂੰਨੀ ਲੜਾਈ ਦਾ ਤੁਸੀਂ ਜ਼ਿਕਰ ਕੀਤਾ ਜੀ, ਇਸ ਦੇ ਨਾਲ ਨਾਲ ਅਦਾਲਤ ਦਾ ਰੁਖ ਵੀ ਕੀਤਾ ਜਾ ਰਿਹਾ ਕੋਈ?
ਮੈਂ ਤੁਹਾਨੂੰ ਕਲੀਅਰ ਹੀ ਕਰਤਾ ਜੀ, ਇਸ ਜ਼ਮੀਨ ਨੂੰ ਬਚਾਉਣ ਵਾਸਤੇ ਇੰਚ ਨਹੀਂ ਜਾਣ ਦੇਵਾਂਗੇ। ਜਿਸ ਤਰ੍ਹਾਂ ਦੀ ਲੜਾਈ ਲੜਨੀ ਪਈ, ਚਾਹੇ ਅਦਾਲਤਾਂ 'ਚ ਲੜਨੀ ਪਈ, ਚਾਹੇ ਲੋਕਾਂ 'ਚ ਜਾ ਕੇ ਲੜਨੀ ਪਈ, ਹਰ ਤਰ੍ਹਾਂ ਤੇ ਜਾ ਕੇ ਲੜਾਂਗੇ।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਪਰਮਵੰਤ ਸਿੰਘ ਬੰਟੀ ਰੋਮਾਣਾ ਨੇ ਦੱਸ ਦਈਏ ਕਿ ਲੁਧਿਆਣਾ ਪਹੁੰਚੇ ਨੇ, ਪ੍ਰੋਟੈਸਟ ਜਿਹੜਾ ਇੱਥੇ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਸੁਖਬੀਰ ਸਿੰਘ ਬਾਦਲ ਉਧਰ ਪਹੁੰਚ ਚੁੱਕੇ ਨੇ, ਤਮਾਮ ਲੀਡਰਸ਼ਿਪ ਨਜ਼ਰ ਆ ਰਹੀ ਆ, ਵਰਕਰ ਨਜ਼ਰ ਆ ਰਹੇ ਆ। ਤਾਂ ਅਹਿਮ ਤਸਵੀਰਾਂ ਲੁਧਿਆਣੇ ਤੋਂ ਸਾਂਝੀਆਂ ਕਰ ਰਹੇ ਆ ਤੁਹਾਡੇ ਨਾਲ, ਜਿੱਥੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਜਿਹੜਾ ਅਕਾਲੀ ਦਲ ਦੇ ਵੱਲੋਂ ਕੀਤਾ ਜਾ ਰਿਹਾ। ਲੁਧਿਆਣੇ ਗਲਾਡਾ ਦਫ਼ਤਰ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ। ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ, ਤਾਂ ਪਰਮਹੰਸ ਸਿੰਘ ਬੰਟੀ ਰੋਮਾਣਾ ਵੀ ਇੱਥੇ ਪਹੁੰਚੇ ਨੇ, ਤਮਾਮ ਲੀਡਰਸ਼ਿਪ ਨਜ਼ਰ ਆ ਰਹੀ ਆ। ਸਰ, ਅੱਜ ਪ੍ਰੋਟੈਸਟ ਕਰ ਰਹੇ ਹੋ ਜੀ ਗਲਾਡਾ ਦਫ਼ਤਰ ਦੇ ਬਾਹਰ, ਪਹਿਲਾਂ ਤਾਂ ਇਹੀ ਕਾਰਨ ਜਾਨਣਾ ਚਾਹੂੰਗਾ, ਕਿਉਂ ਅੱਜ ਜਿਹੜਾ ਐਡਾ ਵੱਡਾ ਇਕੱਠ ਸੱਦਣ ਦੀ ਲੋੜ ਪੈ ਗਈ?
ਜੋ ਅੱਜ ਦਾ ਮੁੱਦਾ ਹੈ, ਜਿਹੜੀ 24-25 ਹਜ਼ਾਰ ਏਕੜ ਤਕਰੀਬਨ ਇਸ ਇਲਾਕੇ ਦੀ ਅਕਵਾਇਰ ਕਰਨ ਨੂੰ ਫਿਰਦੀ ਹੈ, ਐਂਡ ਅਕਵਾਇਰ ਕਾਹਦੇ ਵਾਸਤੇ? ਪੈਸੇ ਬਣਾਉਣ ਵਾਸਤੇ। ਬੜੀ ਵੱਡੀ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਕਿ 1-1 ਕਰੋੜ ਰੁਪਈਆ ਦਿਓ ਤੇ ਆਪਦੀ ਪਰ ਏਕੜ ਤੇ ਆਪਦੀ ਜ਼ਮੀਨ ਕਢਾ ਲਓ ਵਿੱਚੋਂ। ਸੋ ਇਹ ਜੰਗ ਜਿਹੜੀ ਹੈ, ਪੰਜਾਬ ਨੂੰ ਬਚਾਉਣ ਦੀ ਜੰਗ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ। ਹਰ ਪੱਖੋਂ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ, ਚਾਹੇ ਪੰਜਾਬ ਦੇ ਨੌਜਵਾਨਾਂ ਦੀਆਂ ਨੌਕਰੀਆਂ ਖੋਹ ਕੇ, ਚਾਹੇ ਪੰਜਾਬ ਦੇ ਵਪਾਰ ਹੈ ਜਿਹੜੇ ਉਹਨਾਂ ਨੂੰ ਮਾਰਨ ਦੀ ਗੈਂਗਸਟਰਿਜ਼ਮ ਰਾਹੀਂ, ਐਕਸਟੋਰਸ਼ਨ ਰਾਹੀਂ ਇਹ ਸਾਰਾ ਕੁਝ ਚੱਲ ਰਿਹਾ। ਸੋ ਬੜੀ ਵੱਡੀ ਲੜਾਈ ਪੰਜਾਬ ਦੇ ਲੋਕਾਂ ਨੇ ਲੜਨੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਇਸ ਜੰਗ ਦੇ ਵਿੱਚ ਲੋਕਾਂ ਨੂੰ ਅੱਜ ਸਾਥ ਲੈਣ ਵਾਸਤੇ ਅੱਗੇ ਹੋ ਕੇ, ਪ੍ਰਧਾਨ ਸਾਹਿਬ ਜਿਵੇਂ ਹੁਣ ਜ਼ਿਕਰ ਕਰ ਰਹੇ ਆ ਕਿ ਅੱਗੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਜੰਗ ਲੜਾਂਗੇ।
ਜੀ, ਪਰ ਇੱਕ ਪਾਸੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜਿਹੜੀ ਲੈਂਡ ਐਕਵਾਇਰ ਕੀਤੀ ਜਾਣੀ ਆ, ਉਹ ਕਿਸਾਨ ਦੀ ਸਹਿਮਤੀ ਨਾਲ ਹੋਣੀ ਹੈ। ਜੇਕਰ ਕਿਸਾਨ ਚਾਹੇਗਾ ਤਾਂ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਏਗੀ, ਬਿਨਾਂ ਸਹਿਮਤੀ ਤੋਂ ਨਹੀਂ ਹੋਣੀ। ਕਹਿੰਦੇ
ਤੇ ਪਹਿਲਾਂ ਸਹਿਮਤੀ ਕਰ ਲੈਂਦੇ ਤੇ ਫੇਰ ਨੋਟਿਸ ਕੱਢ ਦਿੰਦੇ। ਇਹੀ ਗੱਲ ਮੈਂ ਕਹਿ ਰਿਹਾ ਨਾ ਜੀ, ਬਿਨਾਂ ਸਹਿਮਤੀ ਲਿੱਤੇ ਜਿਹੜੇ ਨੋਟਿਸ ਕੱਢੇ ਆ, ਇਹ ਕਰਪਸ਼ਨ ਦਾ ਇੱਕ ਬੜਾ ਵੱਡਾ ਧੰਦਾ ਹੈ। ਬੈਕ ਡੇਟ 'ਚ ਲੋਕਾਂ ਤੋਂ ਐਪਲੀਕੇਸ਼ਨਾਂ ਲੈ ਕੇ 1-1 ਕਰੋੜ ਰੁਪਈਆ ਪਰ ਏਕੜ ਲੈ ਕੇ ਜ਼ਮੀਨਾਂ ਕੱਢੀਆਂ ਜਾ ਰਹੀਆਂ। ਜੇ ਲੋਕਾਂ ਦੀ ਸਹਿਮਤੀ ਹੁੰਦੀ ਤਾਂ ਅੱਜ ਐਡਾ ਵੱਡਾ ਇਕੱਠ ਇੱਥੇ ਕਾਹਨੂੰ ਹੋਣਾ ਸੀ? ਲੋਕਾਂ ਦੀ ਸਹਿਮਤੀ ਹੁੰਦੀ ਤਾਂ ਉਦੋਂ ਦਾ ਹਾਹਾਕਾਰ ਕਾਹਦੇ ਵਾਸਤੇ ਮਚਣੀ ਸੀ?
ਇਹ ਵੀ ਗੱਲ ਆਖੀ ਜਾ ਰਹੀ ਹੈ, ਕਹਿੰਦੇ ਵਿਰੋਧੀ ਪਾਰਟੀਆਂ ਕੋਲ ਇੱਕ ਤਾਂ ਕੋਈ ਮੁੱਦਾ ਨਹੀਂ ਹੈ, ਨੰਬਰ 2 ਤੇ ਕਹਿੰਦੇ ਜਿਹੜੀਆਂ ਨਜਾਇਜ਼ ਕਲੋਨੀਆਂ ਨੂੰ ਠੱਲ ਪੈਣੀ ਆ, ਉਹ ਵੀ ਕਹਿੰਦੇ ਬਰਦਾਸ਼ਤ ਨਹੀਂ ਹੋ ਰਹੀ ਹੈ, ਤਾਂ ਕਹਿੰਦੇ ਪ੍ਰਦਰਸ਼ਨ ਹੋ ਰਿਹਾ।
ਇਹ ਮੁੱਦਾ ਨਹੀਂ ਹੈ। 24,000 ਏਕੜ ਤੁਸੀਂ ਵਾਹੀਯੋਗ ਜ਼ਮੀਨ ਕਿਸਾਨ ਦੀ ਖੋਹ ਕੇ ਉਹਨੂੰ ਬੇਘਰ ਕਰ ਦਿਓਗੇ?
ਤੁਸੀਂ ਕਹਿ ਰਹੇ ਹੋ ਕਿ ਅਸੀਂ ਪਲਾਟ ਦੇਵਾਂਗੇ, ਪਲਾਟ ਤਾਂ ਮਿਲੂ 40 ਸਾਲਾਂ ਨੂੰ। 24,000 ਏਕੜ ਕੀ ਇੱਕ ਦਿਨ ਚ ਡਿਵੈਲਪ ਹੋ ਜਾਣੀ ਹੈ? ਕਿੰਨੀਆਂ ਸਰਕਾਰ ਦੀਆਂ ਸਟੇਟਾਂ ਪਿਛਲੇ 20-20 ਸਾਲ ਤੋਂ ਅਕਵਾਇਰ ਹੋਈਆਂ ਵੀ ਅਜੇ ਤੱਕ ਡਿਵੈਲਪ ਨਹੀਂ ਹੋਈਆਂ। ਕਿੱਥੇ ਜਾਊਗਾ ਕਿਸਾਨ? ਕੀ ਭੁੱਖਾ ਮਰੂਗਾ? ਕਾਮਾ ਕਿੱਥੇ ਜਾਊਗਾ? ਕਿਸਾਨ ਕਿੱਥੇ ਜਾਊਗਾ? ਕਿਸਾਨਾਂ ਦੇ ਘਰ ਜਾਣਗੇ ਵਿੱਚ, ਕਿਸਾਨਾਂ ਦੇ ਡੰਗਰ ਪਸ਼ੂ ਵਿੱਚ ਜਾਣੇ ਆ, ਤੇ ਫਿਰ ਕਿਸਾਨ ਜਾਵੇ ਕਿੱਥੇ ਜੀ? ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਐਕਵਾਇਰ ਕਰਕੇ ਉਹਨੂੰ ਵੱਧ ਵੱਧ ਮੁੱਲ ਦੇਵਾਂਗੇ। ਜੇ ਇੰਨੀ ਤੁਹਾਡੀ ਸਕੀਮ ਵਧੀਆ ਹੁੰਦੀ ਤੇ ਕਿਸਾਨ ਉਹਦੇ ਵਿਰੋਧ ਕਿਉਂ ਕਰਦੇ ਜੀ?
ਲੱਗਦਾ ਤੁਹਾਡੇ ਇਸ ਪ੍ਰੋਟੈਸਟ ਦੇ ਨਾਲ ਕੋਈ ਅਸਰ ਪਏਗਾ? ਜਿਹੜੀ ਪਾਲਿਸੀ ਰੱਦ ਕਰਾਉਣ ਦੀ ਗੱਲ ਹੋ ਰਹੀ ਆ, ਉਹਦਾ ਕੋਈ ਅਸਰ ਦੇਖਣ ਨੂੰ ਮਿਲੇਗਾ?
ਇਹ ਪ੍ਰੋਟੈਸਟ ਇੱਕ ਆਗਾਜ਼ ਹੈ। ਲੜਾਈ ਜਿੱਥੋਂ ਤੱਕ ਲੜਨੀ ਪਈ ਲ.ੜ.ਾਂਗੇ, ਜਿਸ ਤਰ੍ਹਾਂ ਦੀ ਲੜਾਈ ਲੜਨੀ ਪਈ, ਸੜਕਾਂ ਤੇ ਆ ਕੇ, ਸਿਆਸੀ ਤੌਰ ਤੇ, ਕਾਨੂੰਨੀ ਲੜਾਈ ਲੜਨੀ ਪਈ, ਸ਼੍ਰੋਮਣੀ ਅਕਾਲੀ ਦਲ ਹਰ ਤਰ੍ਹਾਂ ਦੀ ਲੜਾਈ ਲੜੇਗਾ।
ਕਾਨੂੰਨੀ ਲੜਾਈ ਦਾ ਤੁਸੀਂ ਜ਼ਿਕਰ ਕੀਤਾ ਜੀ, ਇਸ ਦੇ ਨਾਲ ਨਾਲ ਅਦਾਲਤ ਦਾ ਰੁਖ ਵੀ ਕੀਤਾ ਜਾ ਰਿਹਾ ਕੋਈ?
ਮੈਂ ਤੁਹਾਨੂੰ ਕਲੀਅਰ ਹੀ ਕਰਤਾ ਜੀ, ਇਸ ਜ਼ਮੀਨ ਨੂੰ ਬਚਾਉਣ ਵਾਸਤੇ ਇੰਚ ਨਹੀਂ ਜਾਣ ਦੇਵਾਂਗੇ। ਜਿਸ ਤਰ੍ਹਾਂ ਦੀ ਲੜਾਈ ਲੜਨੀ ਪਈ, ਚਾਹੇ ਅਦਾਲਤਾਂ 'ਚ ਲੜਨੀ ਪਈ, ਚਾਹੇ ਲੋਕਾਂ 'ਚ ਜਾ ਕੇ ਲੜਨੀ ਪਈ, ਹਰ ਤਰ੍ਹਾਂ ਤੇ ਜਾ ਕੇ ਲੜਾਂਗੇ।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਪਰਮਵੰਤ ਸਿੰਘ ਬੰਟੀ ਰੋਮਾਣਾ ਨੇ ਦੱਸ ਦਈਏ ਕਿ ਲੁਧਿਆਣਾ ਪਹੁੰਚੇ ਨੇ, ਪ੍ਰੋਟੈਸਟ ਜਿਹੜਾ ਇੱਥੇ ਕੀਤਾ ਜਾ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ। ਸੁਖਬੀਰ ਸਿੰਘ ਬਾਦਲ ਉਧਰ ਪਹੁੰਚ ਚੁੱਕੇ ਨੇ, ਤਮਾਮ ਲੀਡਰਸ਼ਿਪ ਨਜ਼ਰ ਆ ਰਹੀ ਆ, ਵਰਕਰ ਨਜ਼ਰ ਆ ਰਹੇ ਆ। ਤਾਂ ਅਹਿਮ ਤਸਵੀਰਾਂ ਲੁਧਿਆਣੇ ਤੋਂ ਸਾਂਝੀਆਂ ਕਰ ਰਹੇ ਆ ਤੁਹਾਡੇ ਨਾਲ, ਜਿੱਥੇ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਜਿਹੜਾ ਅਕਾਲੀ ਦਲ ਦੇ ਵੱਲੋਂ ਕੀਤਾ ਜਾ ਰਿਹਾ। ਲੁਧਿਆਣੇ ਗਲਾਡਾ ਦਫ਼ਤਰ ਦੇ ਬਾਹਰ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ, ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋ ਰਿਹਾ। ਸੁਖਬੀਰ ਸਿੰਘ ਬਾਦਲ ਇੱਥੇ ਪਹੁੰਚੇ ਨੇ, ਤਾਂ ਪਰਮਹੰਸ ਸਿੰਘ ਬੰਟੀ ਰੋਮਾਣਾ ਵੀ ਇੱਥੇ ਪਹੁੰਚੇ ਨੇ, ਤਮਾਮ ਲੀਡਰਸ਼ਿਪ ਨਜ਼ਰ ਆ ਰਹੀ ਆ। ਸਰ, ਅੱਜ ਪ੍ਰੋਟੈਸਟ ਕਰ ਰਹੇ ਹੋ ਜੀ ਗਲਾਡਾ ਦਫ਼ਤਰ ਦੇ ਬਾਹਰ, ਪਹਿਲਾਂ ਤਾਂ ਇਹੀ ਕਾਰਨ ਜਾਨਣਾ ਚਾਹੂੰਗਾ, ਕਿਉਂ ਅੱਜ ਜਿਹੜਾ ਐਡਾ ਵੱਡਾ ਇਕੱਠ ਸੱਦਣ ਦੀ ਲੋੜ ਪੈ ਗਈ?
ਜੋ ਅੱਜ ਦਾ ਮੁੱਦਾ ਹੈ, ਜਿਹੜੀ 24-25 ਹਜ਼ਾਰ ਏਕੜ ਤਕਰੀਬਨ ਇਸ ਇਲਾਕੇ ਦੀ ਅਕਵਾਇਰ ਕਰਨ ਨੂੰ ਫਿਰਦੀ ਹੈ, ਐਂਡ ਅਕਵਾਇਰ ਕਾਹਦੇ ਵਾਸਤੇ? ਪੈਸੇ ਬਣਾਉਣ ਵਾਸਤੇ। ਬੜੀ ਵੱਡੀ ਲੋਕਾਂ ਦੇ ਵਿੱਚ ਇਸ ਗੱਲ ਦੀ ਚਰਚਾ ਕਿ 1-1 ਕਰੋੜ ਰੁਪਈਆ ਦਿਓ ਤੇ ਆਪਦੀ ਪਰ ਏਕੜ ਤੇ ਆਪਦੀ ਜ਼ਮੀਨ ਕਢਾ ਲਓ ਵਿੱਚੋਂ। ਸੋ ਇਹ ਜੰਗ ਜਿਹੜੀ ਹੈ, ਪੰਜਾਬ ਨੂੰ ਬਚਾਉਣ ਦੀ ਜੰਗ ਸ਼੍ਰੋਮਣੀ ਅਕਾਲੀ ਦਲ ਲੜ ਰਿਹਾ। ਹਰ ਪੱਖੋਂ ਪੰਜਾਬ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਚਾਹੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ, ਚਾਹੇ ਪੰਜਾਬ ਦੇ ਨੌਜਵਾਨਾਂ ਦੀਆਂ ਨੌਕਰੀਆਂ ਖੋਹ ਕੇ, ਚਾਹੇ ਪੰਜਾਬ ਦੇ ਵਪਾਰ ਹੈ ਜਿਹੜੇ ਉਹਨਾਂ ਨੂੰ ਮਾਰਨ ਦੀ ਗੈਂਗਸਟਰਿਜ਼ਮ ਰਾਹੀਂ, ਐਕਸਟੋਰਸ਼ਨ ਰਾਹੀਂ ਇਹ ਸਾਰਾ ਕੁਝ ਚੱਲ ਰਿਹਾ। ਸੋ ਬੜੀ ਵੱਡੀ ਲੜਾਈ ਪੰਜਾਬ ਦੇ ਲੋਕਾਂ ਨੇ ਲੜਨੀ ਹੈ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਇਸ ਜੰਗ ਦੇ ਵਿੱਚ ਲੋਕਾਂ ਨੂੰ ਅੱਜ ਸਾਥ ਲੈਣ ਵਾਸਤੇ ਅੱਗੇ ਹੋ ਕੇ, ਪ੍ਰਧਾਨ ਸਾਹਿਬ ਜਿਵੇਂ ਹੁਣ ਜ਼ਿਕਰ ਕਰ ਰਹੇ ਆ ਕਿ ਅੱਗੇ ਹੋ ਕੇ ਪੰਜਾਬ ਨੂੰ ਬਚਾਉਣ ਦੀ ਜੰਗ ਲ.ੜ.ਾਂਗੇ।
ਜੀ, ਪਰ ਇੱਕ ਪਾਸੇ ਇਹ ਵੀ ਗੱਲ ਆਖੀ ਜਾ ਰਹੀ ਹੈ ਕਿ ਜਿਹੜੀ ਲੈਂਡ ਐਕਵਾਇਰ ਕੀਤੀ ਜਾਣੀ ਆ, ਉਹ ਕਿਸਾਨ ਦੀ ਸਹਿਮਤੀ ਨਾਲ ਹੋਣੀ ਹੈ। ਜੇਕਰ ਕਿਸਾਨ ਚਾਹੇਗਾ ਤਾਂ ਜਿਹੜੀ ਜ਼ਮੀਨ ਐਕਵਾਇਰ ਕੀਤੀ ਜਾਏਗੀ, ਬਿਨਾਂ ਸਹਿਮਤੀ ਤੋਂ ਨਹੀਂ ਹੋਣੀ। ਕਹਿੰਦੇ
ਤੇ ਪਹਿਲਾਂ ਸਹਿਮਤੀ ਕਰ ਲੈਂਦੇ ਤੇ ਫੇਰ ਨੋਟਿਸ ਕੱਢ ਦਿੰਦੇ। ਇਹੀ ਗੱਲ ਮੈਂ ਕਹਿ ਰਿਹਾ ਨਾ ਜੀ, ਬਿਨਾਂ ਸਹਿਮਤੀ ਲਿੱਤੇ ਜਿਹੜੇ ਨੋਟਿਸ ਕੱਢੇ ਆ, ਇਹ ਕਰਪਸ਼ਨ ਦਾ ਇੱਕ ਬੜਾ ਵੱਡਾ ਧੰਦਾ ਹੈ। ਬੈਕ ਡੇਟ 'ਚ ਲੋਕਾਂ ਤੋਂ ਐਪਲੀਕੇਸ਼ਨਾਂ ਲੈ ਕੇ 1-1 ਕਰੋੜ ਰੁਪਈਆ ਪਰ ਏਕੜ ਲੈ ਕੇ ਜ਼ਮੀਨਾਂ ਕੱਢੀਆਂ ਜਾ ਰਹੀਆਂ। ਜੇ ਲੋਕਾਂ ਦੀ ਸਹਿਮਤੀ ਹੁੰਦੀ ਤਾਂ ਅੱਜ ਐਡਾ ਵੱਡਾ ਇਕੱਠ ਇੱਥੇ ਕਾਹਨੂੰ ਹੋਣਾ ਸੀ? ਲੋਕਾਂ ਦੀ ਸਹਿਮਤੀ ਹੁੰਦੀ ਤਾਂ ਉਦੋਂ ਦਾ ਹਾਹਾਕਾਰ ਕਾਹਦੇ ਵਾਸਤੇ ਮਚਣੀ ਸੀ?
ਇਹ ਵੀ ਗੱਲ ਆਖੀ ਜਾ ਰਹੀ ਹੈ, ਕਹਿੰਦੇ ਵਿਰੋਧੀ ਪਾਰਟੀਆਂ ਕੋਲ ਇੱਕ ਤਾਂ ਕੋਈ ਮੁੱਦਾ ਨਹੀਂ ਹੈ, ਨੰਬਰ 2 ਤੇ ਕਹਿੰਦੇ ਜਿਹੜੀਆਂ ਨਜਾਇਜ਼ ਕਲੋਨੀਆਂ ਨੂੰ ਠੱਲ ਪੈਣੀ ਆ ਉਹ ਵੀ ਕਹਿੰਦੇ ਬਰਦਾਸ਼ਤ ਨਹੀਂ ਹੋ ਰਹੀ ਹੈ, ਤਾਂ ਕਹਿੰਦੇ ਪ੍ਰਦਰਸ਼ਨ ਹੋ ਰਿਹਾ।
ਇਹ ਮੁੱਦਾ ਨਹੀਂ ਹੈ। 24,000 ਏਕੜ ਤੁਸੀਂ ਵਾਹੀਯੋਗ ਜ਼ਮੀਨ ਕਿਸਾਨ ਦੀ ਖੋਹ ਕੇ ਉਹਨੂੰ ਬੇਘਰ ਕਰ ਦਿਓਗੇ। ਤੁਸੀਂ ਕਹਿ ਰਹੇ ਹੋ ਕਿ ਅਸੀਂ ਪਲਾਟ ਦੇਵਾਂਗੇ, ਪਲਾਟ ਤਾਂ ਮਿਲੂ 40 ਸਾਲਾਂ ਨੂੰ। 24,000 ਏਕੜ ਕੀ ਇੱਕ ਦਿਨ ਚ ਡਿਵੈਲਪ ਹੋ ਜਾਣੀ ਹੈ? ਕਿੰਨੀਆਂ ਸਰਕਾਰ ਦੀਆਂ ਸਟੇਟਾਂ ਪਿਛਲੇ 20-20 ਸਾਲ ਤੋਂ ਅਕਵਾਇਰ ਹੋਈਆਂ ਵੀ ਅਜੇ ਤੱਕ ਡਿਵੈਲਪ ਨਹੀਂ ਹੋਈਆਂ। ਕਿੱਥੇ ਜਾਊਗਾ ਕਿਸਾਨ? ਕੀ ਭੁੱਖਾ ਮਰੂਗਾ? ਕਾਮਾ ਕਿੱਥੇ ਜਾਊਗਾ? ਕਿਸਾਨ ਕਿੱਥੇ ਜਾਣਗੇ? ਵਿੱਚ ਕਿਸਾਨਾਂ ਦੇ ਡੰਗਰ ਪਸ਼ੂ ਵਿੱਚ ਜਾਣੇ ਆ, ਤੇ ਫਿਰ ਕਿਸਾਨ ਜਾਵੇ ਕਿੱਥੇ ਜੀ? ਤੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਐਕਵਾਇਰ ਕਰਕੇ ਉਹਨੂੰ ਵੱਧ ਵੱਧ ਮੁੱਲ ਦੇਵਾਂਗੇ। ਜੇ ਇੰਨੀ ਤੁਹਾਡੀ ਸਕੀਮ ਵਧੀਆ ਹੁੰਦੀ ਤੇ ਕਿਸਾਨ ਉਹਦੇ ਵਿਰੋਧ ਕਿਉਂ ਕਰਦੇ ਜੀ?
ਲੱਗਦਾ ਤੁਹਾਡੇ ਇਸ ਪ੍ਰੋਟੈਸਟ ਦੇ ਨਾਲ ਕੋਈ ਅਸਰ ਪਏਗਾ? ਜਿਹੜੀ ਪਾਲਿਸੀ ਰੱਦ ਕਰਾਉਣ ਦੀ ਗੱਲ ਹੋ ਰਹੀ ਆ, ਉਹਦਾ ਕੋਈ ਅਸਰ ਦੇਖਣ ਨੂੰ ਮਿਲੇਗਾ?
ਇਹ ਪ੍ਰੋਟੈਸਟ ਇੱਕ ਆਗਾਜ਼ ਹੈ। ਲੜਾਈ ਜਿੱਥੋਂ ਤੱਕ ਲੜਨੀ ਪਈ ਲ.ੜ.ਾਂਗੇ, ਜਿਸ ਤਰ੍ਹਾਂ ਦੀ ਲੜਾਈ ਲੜਨੀ ਪਈ, ਸੜਕਾਂ ਤੇ ਆ ਕੇ, ਸਿਆਸੀ ਤੌਰ ਤੇ, ਕਾਨੂੰਨੀ ਲੜਾਈ ਲੜਨੀ ਪਈ, ਸ਼੍ਰੋਮਣੀ ਅਕਾਲੀ ਦਲ ਹਰ ਤਰ੍ਹਾਂ ਦੀ ਲੜਾਈ ਲੜੇਗਾ।
ਕਾਨੂੰਨੀ ਲੜਾਈ ਦਾ ਤੁਸੀਂ ਜ਼ਿਕਰ ਕੀਤਾ ਜੀ, ਇਸ ਦੇ ਨਾਲ ਨਾਲ ਅਦਾਲਤ ਦਾ ਰੁਖ ਵੀ ਕੀਤਾ ਜਾ ਰਿਹਾ ਕੋਈ?
ਮੈਂ ਤੁਹਾਨੂੰ ਕਲੀਅਰ ਹੀ ਕਰਤਾ ਜੀ, ਇਸ ਜ਼ਮੀਨ ਨੂੰ ਬਚਾਉਣ ਵਾਸਤੇ ਇੰਚ ਨਹੀਂ ਜਾਣ ਦੇਵਾਂਗੇ। ਜਿਸ ਤਰ੍ਹਾਂ ਦੀ ਲੜਾਈ ਲੜਨੀ ਪਈ, ਚਾਹੇ ਅਦਾਲਤਾਂ 'ਚ ਲੜਨੀ ਪਈ, ਚਾਹੇ ਲੋਕਾਂ 'ਚ ਜਾ ਕੇ ਲੜਨੀ ਪਈ, ਹਰ ਤਰ੍ਹਾਂ ਤੇ ਜਾ ਕੇ ਲੜਾਂਗੇ।
ਜੀ, ਧੰਨਵਾਦ ਜੀ ਗੱਲਬਾਤ ਕਰਨ ਦੇ ਲਈ। ਤਾਂ ਪਰਮਵੰਤ ਸਿੰਘ ਬੰਟੀ ਰੋਮਾਣਾ ਨੇ ਦੱਸੀ ਕਿ ਲੁਧਿਆਣਾ।